ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਇੱਕ ਲੇਡੀ ਡਾਕਟਰ ਦੀ ਕਹਾਣੀ ਹੈ, ਜੋ ਬਹੁਤ ਹੀ ਪੜ੍ਹੀ ਲਿਖੀ ਸੀਗੀ ਤੇ ਇੱਕ ਡਾਕਟਰ ਸੀਗੀ ਪੇਸ਼ੇ ਤੋਂ। ਹੁਣ ਕੀ ਹੁੰਦਾ ਆ, ਉਹ ਜਿੱਥੇ ਵੀ ਜਾਂਦੀ, ਚਾਹੇ ਉਹ ਬਰਥਡੇ ਪਾਰਟੀ ਹੋਏ ਜਾਂ ਕੋਈ ਉੱਦਾਂ ਪ੍ਰੋਗਰਾਮ ਹੋਏ, ਵਿਆਹ ਹੋਏ, ਉਹਨੂੰ ਹਰ ਇੱਕ ਜਗ੍ਹਾ 'ਤੇ ਲੋਕੀ ਪੁੱਛਦੇ ਕਿ ਤੂੰ ਮਾਂ ਕਦੋਂ ਬਣੇਗੀ। ਹੁਣ ਉਹ ਲੇਡੀ ਡਾਕਟਰ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇ ਦੇ ਕੇ ਥੱਕ ਗਈ ਸੀਗੀ। ਹੁਣ ਉਹਨੂੰ ਕੁਝ ਨਹੀਂ ਸੀ ਸਮਝ 'ਚ ਆਉਂਦਾ ਕਿ ਉਹ ਲੋਕਾਂ ਨੂੰ ਕੀ ਕਹੇ। ਤਾਂ ਹੁਣ ਹਾਲਾਤ ਐਵੇਂ ਦੇ ਹੋ ਗਏ ਸੀਗੇ, ਉਹ ਇੰਨੀ ਅਪਸੈਟ ਰਹਿਣੀ ਸ਼ੁਰੂ ਹੋ ਗਈ ਕਿ ਹੁਣ ਉਹਨੂੰ ਮਿਰਗੀ ਦੇ ਦੌਰੇ ਪੈਣੇ ਸ਼ੁਰੂ ਹੋ ਗਏ ਸੀਗੇ ਜਦੋਂ ਵੀ ਕੋਈ ਉਹਨੂੰ ਇਹ ਸਵਾਲ ਕਰਦਾ। ਹੁਣ ਹੌਲੀ ਹੌਲੀ ਉਹਨਾਂ ਦੇ ਵਿਆਹ ਨੂੰ ਸੀਗੇ ਜਿਹੜੇ ਉਹ 5 ਸਾਲ ਹੋ ਜਾਂਦੇ ਆ ਤੇ ਹਾਲੇ ਵੀ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਹੁੰਦੀ। ਤੇ ਹੁਣ ਦੂਜੇ ਪਾਸੇ ਕੀ ਹੁੰਦਾ ਆ, ਇੱਕ ਦਿਨ ਇੱਕ ਖਬਰ ਆਉਂਦੀ ਹੈ ਕਿ ਉਹ ਲੇਡੀ ਡਾਕਟਰ ਦੀ ਹੈ ਜਿਹੜੀ ਉਹ ਮੌਤ ਹੋ ਗਈ ਹੈ। ਹੁਣ ਮੌਤ ਦਾ ਕਾਰਨ ਕੀ ਸੀਗਾ? ਤੇ ਇੱਕ ਗੱਲ ਇਹ ਵੀ ਸੀਗੀ ਕਿ ਉਹ ਲੇਡੀ ਡਾਕਟਰ ਸੀਗੀ। ਹੁਣ ਅਗਰ ਇੱਕ ਲੇਡੀ ਡਾਕਟਰ ਨੂੰ ਕੋਈ ਇਹ ਸਵਾਲ ਕਰ ਸਕਦਾ ਆ, ਤੇ ਜੋ ਕਿ ਬਹੁਤ ਹੀ ਪੜ੍ਹੀ ਲਿਖੀ ਸੀਗੀ, ਤਾਂ ਉਹਨਾਂ ਦੇ ਰਿਸ਼ਤੇਦਾਰ ਵੀ ਬਹੁਤ ਪੜ੍ਹੇ ਲਿਖੇ ਸੀ। ਤਾਂ ਹੁਣ ਇੱਕ ਪੜ੍ਹੀ ਲਿਖੀ ਫੈਮਿਲੀ 'ਚ ਵੀ ਅਗਰ ਐਵੇਂ ਦੇ ਹਾਲਾਤ ਹੋ ਸਕਦੇ ਹੈ, ਤਾਂ ਤੁਸੀਂ ਸੋਚ ਕੇ ਵੇਖੋ ਕਿ ਜੋ ਪੜ੍ਹੇ ਲਿਖੇ ਲੋਕ ਨਹੀਂ ਹੈਗੇ, ਉਹਨਾਂ ਦਾ ਵੰਸ਼ ਚਲਾਉਣ ਦਾ ਹੋਰ ਵੀ ਜ਼ਿਆਦਾ ਉਹ ਹੁੰਦਾ ਆ, ਦਬਾਅ ਹੁੰਦਾ ਆ, ਤਾਂ ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ ਬੱਚੇ ਨੂੰ ਲੈ ਕੇ ਅਗਰ ਕਿਸੇ ਦੇ ਘਰ ਨਹੀਂ ਹੁੰਦਾ। ਤਾਂ ਹੁਣ ਕੀ ਹੁੰਦਾ ਆ, ਜਦੋਂ ਲੇਡੀ ਡਾਕਟਰ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਪੁਲਿਸ ਉੱਥੇ ਆਉਂਦੀ ਹੈ, ਤੇ ਪੁਲਿਸ ਜਦੋਂ ਪੋਸਟਮਾਰਟਮ ਉਹਦਾ ਹੁੰਦਾ ਆ ਤੇ ਡੈਡ ਬੋਡੀ ਦਾ, ਤਾਂ ਉਹਦੇ 'ਚ ਬਹੁਤ ਹੀ ਹੈਰਾਨ ਕਰਨ ਵਾਲੇ ਆ ਜਿਹੜੇ ਉਹ ਖੁਲਾਸੇ ਹੁੰਦੇ ਆ। ਤਾਂ ਹੁਣ ਇਹ ਮੌਤ ਕਿਵੇਂ ਹੋਈ ਸੀ, ਇਹਦਾ ਕਾਰਨ ਕੀ ਸੀਗਾ, ਤੁਹਾਨੂੰ ਅਸੀਂ ਡਿਟੇਲ 'ਚ ਦੱਸਦੇ ਹਾਂ। ਦਰਅਸਲ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕਰਨਾਟਕਾ ਤੋਂ। ਕਰਨਾਟਕਾ 'ਚ ਇੱਕ ਪਿੰਡ ਪੈਂਦਾ ਆ ਮਾਲਾਬਾੜੀ, ਤੇ ਇੱਥੋਂ ਦੇ ਇੱਕ ਬਜ਼ੁਰਗ ਪਤੀ ਪਤਨੀ ਸੀਗੇ ਜੋ ਆਪਣੀ ਨੂੰਹ ਨੂੰ, ਲੇਡੀ ਡਾਕਟਰ ਹੈ ਜਿਹੜੀ, ਇਹਦੇ ਸੱਸ ਸਹੁਰਾ, ਇਹਨੂੰ ਵਾਪਸ ਆਪਣੇ ਪਿੰਡ ਲੈ ਕੇ ਆ ਰਹੇ ਹੁੰਦੇ ਹੈ। ਤੇ ਇਹਦੀ ਜਿਹੜੀ ਸੱਸ ਹੁੰਦੀ ਹੈ ਉਹਦਾ ਨਾਮ ਹੁੰਦਾ ਆ ਜੈਸ਼ਰੀ ਹੋਣਾਕਾਂਡੇ, ਤੇ ਇਹਦਾ ਜਿਹੜਾ ਸਹੁਰਾ ਆ ਉਹਦਾ ਨਾਮ ਹੁੰਦਾ ਆ ਕਾਮਨਾ ਹੋਣਾਕਾਂਡੇ। ਤੇ ਹੁਣ ਇਹ ਪਿੰਡ ਨੂੰ ਆ ਰਹੇ ਹੁੰਦੇ ਆ ਬਾਈਕ ਤੇ, ਤੇ ਅਚਾਨਕ ਹੀ ਇਹ ਜਿਹੜੀ ਉਹ ਲੇਡੀ ਡਾਕਟਰ ਜਿਹੜੀ ਬਾਈਕ ਤੋਂ ਡਿੱਗ ਜਾਂਦੀ ਹੈ ਤੇ ਉਹਦੀ ਸਾੜੀ ਸੀਗੀ ਜਿਹੜੀ ਉਹ ਮੋਟਰਸਾਈਕਲ ਦੇ ਵਿੱਚ ਫਸ ਜਾਂਦੀ ਹੈ, ਜਿਹਦੇ ਕਰਕੇ ਉਹ ਮੋਟਰਸਾਈਕਲ ਤੋਂ ਥੱਲੇ ਡਿੱਗਦੀ ਹੈ। ਤੇ ਤਾਂ ਹੁਣ ਰਾਤ ਦਾ ਸਮਾਂ ਸੀਗਾ, ਰਾਤ ਦੇ ਤਕਰੀਬਨ 10 ਵੱਜ ਗਏ ਸੀਗੇ ਤੇ ਇਹ ਆਪਣੇ ਪਿੰਡ ਦੇ ਨੇੜੇ ਹੀ ਹੁੰਦੇ ਆ। ਹੁਣ ਉਹ ਜਿਵੇਂ ਹੀ ਬਾਈਕ ਤੋਂ ਡਿੱਗਦੀ ਹੈ, ਇਹ ਪਤੀ ਪਤਨੀ ਰੌਲਾ ਪਾਉਂਦੇ ਆ ਬਜ਼ੁਰਗ, ਤੇ ਜਿਹੜੇ ਪਿੰਡ ਵਾਲੇ ਹੁੰਦੇ ਆ, ਪਿੰਡ ਨੇੜੇ ਹੋਣ ਕਰਕੇ ਸਾਰੇ ਉੱਥੇ ਇਕੱਠੇ ਹੋ ਜਾਂਦੇ ਆ। ਤੇ ਜਦੋਂ ਆ ਕੇ ਵੇਖਦੇ ਆ, ਇਹ ਜਿਹੜੀ ਲੇਡੀ ਡਾਕਟਰ ਹੁੰਦੀ ਹੈ ਬੇਹੋਸ਼ ਹੋ ਗਈ ਹੁੰਦੀ ਹੈ ਤੇ ਇਹਦੀ ਜਿਹੜੀ ਸਾੜੀ ਸੀਗੀ ਉਹਦੇ ਵਿੱਚ ਫਸੀ ਹੁੰਦੀ ਹੈ ਮੋਟਰਸਾਈਕਲ ਦੇ ਵਿੱਚ, ਉਹ ਤੋਂ ਕੱਢਿਆ ਜਾਂਦਾ ਆ।
ਤੇ ਕਿਉਂਕਿ ਇਹਦੀ ਜਦੋਂ ਸਾੜੀ ਆਉਂਦੀ ਹੈ ਤਾਂ ਬਾਈਕ ਬਹੁਤ ਦੂਰ ਤੱਕ ਹੈ ਜਿਹੜਾ ਉਹ ਘਸੀਟਦੀ ਹੋਈ ਇਹਨੂੰ ਲੈ ਕੇ ਜਾਂਦੀ ਹੈ ਦੂਰ ਤੱਕ। ਤਾਂ ਜਦੋਂ ਉਹਨਾਂ ਨੂੰ ਪਤਾ ਚੱਲਦਾ, ਕਿਉਂਕਿ ਸਪੀਡ ਸੀਗੀ, ਬਾਈਕ ਦੀ ਸਪੀਡ 'ਚ ਸੀਗੀ, ਤਾਂ ਉਹਦੇ ਕਰਕੇ ਉਹ ਤੋਂ ਕੰਟਰੋਲ ਨਹੀਂ ਹੋਈ ਉਹਦੇ ਸਹੁਰੇ ਤੋਂ, ਉਹਨਾਂ ਦਾ ਇਹ ਕਹਿਣਾ ਸੀਗਾ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਉਹਦੀ ਸਾੜੀ ਵਿੱਚ ਆ ਜਾਂਦੀ ਹੈ ਤਾਂ ਉਹ ਪਿੰਡ ਵਾਲੇ ਆ ਕੇ ਕੱਢਦੇ ਆ। ਉਸ ਤੋਂ ਬਾਅਦ ਇਹਨੂੰ ਹੌਸਪੀਟਲ ਲੈ ਕੇ ਜਾਇਆ ਜਾਂਦਾ ਆ। ਹੁਣ ਹੌਸਪੀਟਲ 'ਚ ਇੱਕ ਤਾਂ ਇਹਦੇ ਸੱਸ ਸਹੁਰਾ ਹੁੰਦੇ ਆ ਲੇਡੀ ਡਾਕਟਰ ਦੇ, ਤੇ ਨਾਲ ਕੁਝ ਪਿੰਡ ਵਾਲੇ ਵੀ ਜਾਂਦੇ ਆ। ਜਦੋਂ ਇਹ ਲੇਡੀ ਡਾਕਟਰ ਨੂੰ ਹੌਸਪੀਟਲ ਲੈ ਕੇ ਜਾਇਆ ਜਾਂਦਾ, ਉੱਥੇ ਇਹਦਾ ਇਲਾਜ ਸ਼ੁਰੂ ਹੁੰਦਾ ਆ। ਤੇ ਇਲਾਜ ਸ਼ੁਰੂ ਹੋਣ ਤੋਂ ਬਾਅਦ ਡਾਕਟਰ ਆ ਕੇ ਦੱਸਦੇ ਆ ਕਿ ਅਸੀਂ ਇਹਨੂੰ ਬਚਾ ਨਹੀਂ ਸਕੇ, ਜੇਕਰ ਤੁਸੀਂ ਸਾਡੇ ਕੋਲ ਥੋੜ੍ਹਾ ਸਮਾਂ ਹੋਰ ਪਹਿਲਾਂ ਲੈ ਆਉਂਦੇ ਤਾਂ ਸ਼ਾਇਦ ਅਸੀਂ ਇਹਨੂੰ ਬਚਾ ਸਕਦੇ ਸੀਗੇ, ਪਰ ਹੁਣ ਅਸੀਂ ਇਹਨੂੰ ਨਹੀਂ ਬਚਾ ਸਕੇ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਪੁਲਿਸ ਨੂੰ ਬੁਲਾਇਆ ਜਾਂਦਾ ਆ। ਇਹਦਾ ਜਿਹੜਾ ਲੇਡੀ ਡਾਕਟਰ ਦਾ ਸਹੁਰਾ ਹੁੰਦਾ ਆ, ਉਹ ਨਹੀਂ ਸੀ ਚਾਹੁੰਦਾ ਕਿ ਪੋਸਟਮਾਰਟਮ ਹੋਏ। ਉਹ ਕਹਿੰਦਾ ਕਿ ਅਸੀਂ ਆਪਣੀ ਨੂੰਹ ਦੀ ਚੀਰ ਫਾੜ ਨਹੀਂ ਕਰਵਾਉਣੀ। ਪਰ ਜਦੋਂ ਇੱਥੇ ਪੁਲਿਸ ਆ ਜਾਂਦੀ ਹੈ, ਕਿਉਂਕਿ ਪਿੰਡ ਵਾਲੇ ਸੀਗੇ, ਉਹ ਪੁਲਿਸ ਨੂੰ ਫੋਨ ਕਰ ਦਿੰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ ਆ ਕੁਝ, ਪਰ ਉਹਨਾਂ ਨੂੰ ਪੂਰਾ ਕਲੀਅਰ ਨਹੀਂ ਸੀ ਕਿ ਇੱਦਾਂ ਦਾ ਕੁਝ ਹੈ, ਪਰ ਉਹਨਾਂ ਨੂੰ ਲੱਗਿਆ ਕਿ ਸਾਨੂੰ ਪੁਲਿਸ ਨੂੰ ਇਨਫੋਰਮ ਕਰਨਾ ਚਾਹੀਦਾ ਆ। ਹੁਣ ਪੁਲਿਸ ਆਉਂਦੀ ਹੈ, ਜਦੋਂ ਪੁਲਿਸ ਆਉਂਦੀ ਹੈ ਤਾਂ ਫਿਰ ਉਹ ਕਹਿੰਦੇ ਆ ਕਿ ਹੁਣ ਇਹਦਾ ਪੋਸਟਮਾਰਟਮ ਹੋਏਗਾ। ਤੇ ਜਦੋਂ ਇਸ ਲੇਡੀ ਡਾਕਟਰ ਦਾ ਪੋਸਟਮਾਰਟਮ ਹੁੰਦਾ ਆ ਤਾਂ ਉਹਦੇ 'ਚ ਬਹੁਤ ਹੀ ਹੈਰਾਨ ਕਰਨ ਵਾਲੇ ਖੁਲਾਸੇ ਹੁੰਦੇ ਆ। ਜਿਹੜੀ ਇਹ ਲੇਡੀ ਡਾਕਟਰ ਸੀਗੀ, ਇਹਦਾ ਹਸਬੈਂਡ ਸੀਗਾ ਜਿਹੜਾ ਉਹ ਮਕੈਨੀਕਲ ਇੰਜੀਨੀਅਰ ਸੀਗਾ, ਤੇ ਉਹ ਮਹਾਰਾਸ਼ਟਰ ਦੇ ਸਤਾਰਾ ਵਿੱਚ ਸੀਗਾ ਜਿਹੜਾ ਉਹ ਜੋਬ ਕਰਦਾ ਹੁੰਦਾ ਆ। ਤੇ ਉਹਨੂੰ ਫੋਨ ਕੀਤਾ ਜਾਂਦਾ ਆ, ਜਦੋਂ ਸੁਣਦਾ ਆ ਤਾਂ ਉਹ ਬਹੁਤ ਹੈਰਾਨ ਹੁੰਦਾ ਆ ਤੇ ਉਹ ਰੋਂਦਾ ਕੁਰਲਾਉਂਦਾ ਹੈ ਜਿਹੜਾ ਵਾਪਸ ਆਪਣੇ ਘਰ ਆਉਂਦਾ ਆ। ਉਹਨੂੰ ਵੇਖਦਾ ਹੈ ਜਦੋਂ ਲੇਡੀ ਡਾਕਟਰ ਨੂੰ ਤੇ ਭੁੱਬਾਂ ਮਾਰ ਮਾਰ ਕੇ ਰੋਂਦਾ ਆ। ਤੇ ਜਿਹੜਾ ਇਹਦਾ ਪੋਸਟਮਾਰਟਮ ਕਰਵਾਇਆ ਜਾਂਦਾ, ਕਿਉਂਕਿ ਪੁਲਿਸ ਜਦੋਂ ਆਉਂਦੀ ਹੈ ਤਾਂ ਉਹ ਇਹਦੇ ਸੱਸ ਸਹੁਰੇ ਤੋਂ ਜਦੋਂ ਪੁੱਛਤਾਛ ਕਰਦੀ ਹੈ ਤਾਂ ਉਹਨਾਂ ਨੂੰ ਕੁਝ ਸ਼ੱਕੀ ਜਿਹਾ ਲੱਗਦਾ ਆ, ਤੇ ਜੋ ਕਿ ਪੋਸਟਮਾਰਟਮ ਜਦੋਂ ਹੁੰਦਾ ਆ ਉਹਦੇ ਵਿੱਚ ਕਲੀਅਰ ਹੋ ਜਾਂਦਾ ਆ, ਇਹਦੀ ਇੱਕ ਤਾਂ ਗਲਾ ਦਬਾਇਆ ਗਿਆ ਸੀ ਤੇ ਦੂਜਾ ਇਹਦੇ ਸਿਰ ਦੇ ਵਿੱਚ ਕਿਸੇ ਭਾਰੀ ਚੀਜ਼ ਨੂੰ ਮਾਰਿਆ ਗਿਆ ਸੀ, ਭਾਰੀ ਚੀਜ਼ ਦੇ ਨਾਲ, ਤਾਂ ਕਿ ਇਹਦੀ ਮੌਤ ਹੋ ਜੇ। ਹੁਣ ਪੁਲਿਸ ਵਾਲੇ ਜੀ ਸੀਗੇ ਜਿਹੜੇ ਉਹ ਸਖਤੀ ਦੇ ਨਾਲ ਪੁੱਛਤਾਛ ਕਰਦੇ ਆ। ਉਹ ਕਹਿੰਦੇ ਆ ਕਿ ਜੋ ਤੁਸੀਂ ਕਹਾਣੀ ਦੱਸ ਰਹੇ ਹੋ ਕੁਝ ਹੋਰ ਆ, ਤੁਸੀਂ ਦੱਸਿਆ ਕਿ ਇਹ ਮੋਟਰਸਾਈਕਲ ਦੀ ਪਿਛਲੀ ਸੀਟ 'ਤੇ ਬੈਠੀ ਸੀਗੀ ਤਾਂ ਇਹ ਅਚਾਨਕ ਡਿੱਗ ਗਈ ਤੇ ਸਾੜੀ ਸੀਗੀ ਜਿਹੜੀ ਉਹ ਮੋਟਰਸਾਈਕਲ ਦੇ ਵਿੱਚ ਆ ਗਈ, ਜਿਹਦੇ ਨਾਲ ਇਹਦੀ ਮੌਤ ਹੋ ਗਈ। ਪਰ ਜੋ ਪੋਸਟਮਾਰਟਮ ਰਿਪੋਰਟ ਆ ਉਹ ਕੁਝ ਹੋਰ ਦੱਸ ਰਹੀ ਆ। ਹੁਣ ਇਸ ਤੋਂ ਬਾਅਦ ਉਹ ਕਹਿੰਦੇ ਆ ਕਿ ਸਾਨੂੰ ਸੱਚ ਸੱਚ ਦੱਸ ਦਿਓ, ਨਹੀਂ ਤਾਂ ਅਸੀਂ ਆਪਣੇ ਤਰੀਕੇ ਦੇ ਨਾਲ ਪੁੱਛਤਾਛ ਕਰਾਂਗੇ। ਹੁਣ ਉਹ ਇੱਥੇ ਮੰਨ ਜਾਂਦੇ, ਉਹ ਦੱਸਦੇ ਆ ਕਿ ਸਾਲ 2020 ਦੇ ਵਿੱਚ ਸਾਡੇ ਬੇਟੇ ਸੰਤੋਸ਼ ਦਾ ਵਿਆਹ ਹੈ ਜਿਹੜੀ ਉਹ ਇਹ ਰੇਣੂਕਾ ਦੇ ਨਾਲ ਹੋਇਆ ਸੀਗਾ। ਸਭ ਕੁਛ ਵਧੀਆ ਚੱਲ ਰਿਹਾ ਸੀਗਾ, ਇੱਕ ਸਾਲ ਬਹੁਤ ਵਧੀਆ ਨਿਕਲਿਆ, ਪਰ ਇੱਕ ਸਾਲ ਤੋਂ ਬਾਅਦ ਵੀ ਜਦੋਂ ਇਹਦੇ ਬੱਚਾ ਨਹੀਂ ਹੋਇਆ ਤਾਂ ਸਾਨੂੰ ਜਿਹੜੇ ਗਵਾਂਢੀ ਆ ਉਹ ਵੀ ਤਾਨੇ ਮਿਹਣੇ ਮਾਰਨੇ ਸ਼ੁਰੂ ਹੋ ਗਏ ਕਿ ਹਾਲੇ ਤੱਕ ਤੁਹਾਡੀ ਨੂੰਹ ਦੇ ਘਰ ਬੱਚਾ ਨਹੀਂ ਹੋਇਆ। ਹੌਲੀ ਹੌਲੀ ਸਮਾਂ ਬੀਤਿਆ ਤੇ ਹੁਣ ਰਿਸ਼ਤੇਦਾਰਾਂ ਨੇ ਵੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਹੁਣ ਜਿਹੜੀ ਇਹ ਰੇਣੂਕਾ ਸੀਗੀ, ਜਦੋਂ ਵੀ ਕਿਸੇ ਵਿਆਹ ਜਾਂ ਫੰਕਸ਼ਨ 'ਤੇ ਜਾਂਦੀ ਤਾਂ ਉੱਥੇ ਲੋਕੀ ਜਦੋਂ ਇਹਨੂੰ ਤਾਨੇ ਮਿਹਣੇ ਮਾਰਦੇ ਕਿ ਤੇਰੇ ਹਾਲ ਤੱਕ ਬੱਚਾ ਕਿਉਂ ਨਹੀਂ ਹੋਇਆ, ਤੂੰ ਤਾਂ ਖੁਦ ਡਾਕਟਰ ਆ, ਤਾਂ ਹੁਣ ਇਹ ਕੀ ਕਰਦੀ, ਹੁਣ ਇਹ ਫੰਕਸ਼ਨਾਂ 'ਤੇ ਜਾਣਾ ਵੀ ਜਿਹੜਾ ਅਵੋਇਡ ਕਰਨ ਲੱਗ ਗਈ ਸੀਗੀ। ਹੁਣ ਇਹ ਜ਼ਿਆਦਾਤਰ ਪਰਿਵਾਰਿਕ, ਜਦੋਂ ਵੀ ਪਰਿਵਾਰ 'ਚ ਕੋਈ ਵੀ ਵਿਆਹ ਸ਼ਾਦੀ ਹੁੰਦੀ ਤਾਂ ਇਹ ਨਹੀਂ ਜਾਂਦੀ। ਪਰ ਫਿਰ ਵੀ ਅਗਰ ਇਹਨੂੰ ਕਿਤੇ ਜਾਣਾ ਪੈਂਦਾ ਤਾਂ ਲੋਕੀ ਜਦੋਂ ਇਹਨੂੰ ਪੁੱਛਦੇ ਤਾਂ ਇਹਨੂੰ ਹੁਣ ਮਿਰਗੀ ਦੇ ਦੌਰੇ ਪੈਂਦੇ ਤੇ ਕਦੀ-ਕਦੀ ਇਹ ਹੁਣ ਬੇਹੋਸ਼ ਵੀ ਹੋ ਜਾਇਆ ਕਰਦੀ ਸੀ। ਹੁਣ ਇਸ ਤੋਂ ਬਾਅਦ ਇਹ ਜਿਹੜਾ ਇੱਥੇ ਦਬਾਅ ਵੱਧਦਾ ਆ ਜਦੋਂ, ਤੇ ਹੁਣ ਇਹਦਾ ਜਿਹੜਾ ਘਰ ਵਾਲਾ ਹੁੰਦਾ ਆ ਸੰਤੋਸ਼, ਜੋ ਕਿ ਇੱਕ ਮਕੈਨੀਕਲ ਇੰਜੀਨੀਅਰ ਸੀਗਾ, ਹੁਣ ਉਹ ਵੀ ਇਹ ਜਿਹੜਾ ਇਹਦੇ ਨਾਲ ਮਾਰਪੀਟ ਕਰਨੀ ਸ਼ੁਰੂ ਕਰ ਦਿੰਦਾ ਆ, ਇਹਨੂੰ ਮਾਰਦਾ ਮਾਰਦਾ ਕੁੱਟਦਾ ਸੀਗਾ। ਤੇ ਹੁਣ ਕੀ ਹੁੰਦਾ, ਜਦੋਂ ਵੀ ਇਹ ਸੰਤੋਸ਼ ਨੂੰ ਕੋਈ ਕਹਿੰਦਾ ਕਿ ਤੇਰਾ ਅਗਾਂਹ ਵੰਸ਼ ਕਿਵੇਂ ਚੱਲੇਗਾ, ਤਾਂ ਹੁਣ ਇਹ ਉਹਨਾਂ ਨੂੰ ਤਾਂ ਕੁਝ ਕਹਿ ਨਹੀਂ ਸੀ ਸਕਦਾ, ਇਹ ਘਰ ਆਣ ਕੇ ਮਾਰ ਕੁਟਾਈ ਕਰਨੀ ਆਪਣੀ ਘਰਵਾਲੀ ਦੀ ਸ਼ੁਰੂ ਕਰ ਦਿੰਦਾ। ਹੁਣ ਇਸ ਤੋਂ ਬਾਅਦ ਹੁਣ ਹਾਲਾਤ ਸੀਗੇ ਉਹ ਬਹੁਤ ਹੀ ਖਰਾਬ ਹੋਣੇ ਸ਼ੁਰੂ ਸ਼ੁਰੂ ਹੋ ਜਾਂਦੇ ਆ। ਤੇ ਹੁਣ ਇਹ ਜਿਹੜੀ ਰੇਣੂਕਾ ਹੈ ਆਪਣੇ ਘਰ ਸਭ ਕੁਝ ਦੱਸਦੀ ਹੈ ਕਿ ਮੇਰੇ ਨਾਲ ਇੱਦਾਂ ਮਾਰ ਕੁਟਾਈ ਹੁੰਦੀ ਹੈ। ਤੇ ਹੁਣ ਇਹਦੇ ਜਿਹੜੇ ਰੇਣੂਕਾ ਦੇ ਘਰ ਵਾਲੇ ਹੁੰਦੇ ਆ, ਉਹਦੇ ਖਿਲਾਫ ਰਿਪੋਰਟ ਵੀ ਦਰਜ ਕਰਾਉਂਦੇ ਆ, ਮਾਰਪੀਟ ਦੀ ਵੀ ਤੇ ਇਹ ਦਹੇਜ ਦੀ ਵੀ ਹੈ ਜਿਹੜੀ ਉਹ ਰਿਪੋਰਟ ਉਹਦੇ ਖਿਲਾਫ ਦਰਜ ਕਰਵਾਉਂਦੇ ਆ। ਤਾਂ ਹੁਣ ਤੋਂ ਇਸ ਤੋਂ ਬਾਅਦ ਹੈ ਜਿਹੜੀ ਇਹਨਾਂ ਦੀ ਸੁਲ੍ਹਾ ਵੀ ਹੋ ਜਾਂਦੀ ਹੈ। ਹੁਣ ਸੁਲ੍ਹਾ ਹੋਣ ਤੋਂ ਬਾਅਦ ਉਹ ਕਹਿੰਦੇ ਆ ਰੇਣੂਕਾ ਨੂੰ ਕਿ ਤੂੰ ਇੱਥੇ ਆ ਜਾ, ਆਪਣੇ ਘਰ ਆ ਜਾ, ਯਾਨੀ ਕਿ ਆਪਣੇ ਪੇਕੇ ਆ ਜਾ। ਪਰ ਰੇਣੂਕਾ ਕਹਿੰਦੀ ਹੈ ਕਿ ਹੁਣ ਚਾਹੇ ਕੁਝ ਵੀ ਹੋ ਜੇ, ਹੁਣ ਮੈਂ ਆਪਣੇ ਸਹੁਰੇ ਹੀ ਰਹਾਂਗੀ, ਚਾਹੇ ਇਹ ਮੈਨੂੰ ਜਾਨ ਤੋਂ ਵੀ ਮਾਰ ਦੇਣ। ਹਾਲਾਂਕਿ ਉਹ ਬਹੁਤ ਪੜ੍ਹੀ ਲਿਖੀ ਸੀਗੀ, ਅਗਰ ਉਹਨੂੰ ਲੱਗ ਰਿਹਾ ਸੀਗਾ ਕਿ ਕੋਈ ਦਿੱਕਤ ਹੈ ਤਾਂ ਉਹ ਇਹ ਤੋਂ ਅਲੱਗ ਵੀ ਹੋ ਸਕਦੀ ਸੀ, ਪਰ ਉਹਨੇ ਕਿਹਾ ਕਿ ਨਹੀਂ, ਮੇਰਾ ਜੀਣਾ ਮਰਨਾ ਹੁਣ ਇਹਦੇ ਨਾਲ ਹੀ ਹੈ ਜਿਹਦੇ ਨਾਲ ਮੇਰਾ ਤੁਸੀਂ ਵਿਆਹ ਕਰਤਾ। ਹੁਣ ਕੀ ਹੁੰਦਾ ਹੈ, ਹੁਣ ਸਾਲ ਦਰ ਸਾਲ ਬੀਤਦੇ ਹੈ, 2020 'ਚ ਵਿਆਹ ਹੁੰਦਾ ਆ ਤੇ 2025 ਆ ਜਾਂਦਾ ਆ। ਹੁਣ ਜਦੋਂ 2025 ਆਉਂਦਾ ਆ, ਹਾਲਾਤ ਉੱਦਾਂ ਹੀ ਸੀਗੇ, ਕੁਝ ਵੀ ਨਹੀਂ ਸੀ ਬਦਲਿਆ। ਇਹ ਜਿਹੜਾ ਸੰਤੋਸ਼ ਸੀਗਾ, ਹੁਣ ਇਹਨੇ ਘਰ ਆਉਣਾ ਵੀ ਥੋੜ੍ਹਾ ਘੱਟ ਕਰਤਾ ਸੀਗਾ। ਤੇ ਹੁਣ ਇਹ ਸੰਤੋਸ਼ ਕੀ ਕਰਦਾ ਆ, ਇਹ ਬਿਨਾਂ ਦੱਸੇ ਰੇਣੂਕਾ ਨੂੰ ਤੇ ਦੂਜਾ ਵਿਆਹ ਕਰਵਾ ਲੈਂਦਾ ਆ। ਹਾਲਾਂਕਿ ਇਹਦੇ ਦੂਜੇ ਵਿਆਹ ਬਾਰੇ ਜਿਹੜਾ ਇਹਦੇ ਮਾਤਾ ਪਿਤਾ ਨੂੰ ਪਤਾ ਹੁੰਦਾ ਆ, ਰੇਣੂਕਾ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਹੁਣ ਇਹਦਾ ਜਦੋਂ ਵਿਆਹ ਹੁੰਦਾ ਆ ਤਾਂ ਉਹਦੇ ਤੋਂ ਇਹਦੀ ਵਾਈਫ ਵੀ ਪ੍ਰੈਗਨੈਂਟ ਵੀ ਹੋ ਜਾਂਦੀ ਹੈ ਤੇ ਹੁਣ ਉਹਦਾ ਜਲਦ ਹੀ ਇਹ ਜਿਹੜਾ ਉਹ ਬੱਚਾ ਹੋਣ ਵਾਲਾ ਹੁੰਦਾ ਆ। ਤੇ ਹੁਣ ਇਹ ਕੀ ਕਰਦਾ ਹੈ ਸੰਤੋਸ਼, ਆਪਣੇ ਘਰ ਫੋਨ ਕਰਕੇ ਕਹਿੰਦਾ ਆ ਕਿ ਮਾਂ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ, ਕਿਉਂਕਿ ਮੈਂ ਰੇਣੂਕਾ ਤੋਂ ਇਹ ਜਿਹੜਾ ਉਹ ਛੁਟਕਾਰਾ ਪਾਉਣਾ ਚਾਹੁੰਦਾ ਆ ਤੇ ਹੁਣ ਮੇਰਾ ਦੂਜਾ ਵਿਆਹ ਹੋ ਚੁੱਕਿਆ ਆ, ਹੁਣ ਮੇਰੇ ਵੱਲ ਬੱਚਾ ਹੋਣ ਵਾਲਾ ਆ ਤੇ ਮੈਂ ਹੁਣ ਸਿਰਫ ਇਹਨਾਂ ਵੱਲ ਧਿਆਨ ਦੇਣਾ ਚਾਹੁੰਦਾ ਆ, ਮੈਂ ਚਾਹੁੰਦਾ ਆ ਕਿ ਮੇਰਾ ਇਹ ਤੋਂ ਪਿੱਛਾ ਛੁੱਟ ਜੇ। ਹਾਲਾਂਕਿ ਇਹਦੀ ਜਿਹੜੀ ਮੈਰਿਜ ਇਹਨੇ ਦੂਜੀ ਕਰਵਾਈ ਸੀਗੀ ਉਹ ਲੀਗਲ ਨਹੀਂ ਸੀ, ਕਿਉਂਕਿ ਇਹਦਾ ਪਹਿਲਾਂ ਜਿਹੜਾ ਵਿਆਹ ਰੇਣੂਕਾ ਨਾਲ ਹੋਇਆ ਸੀਗਾ, ਜਿੰਨਾ ਚਿਰ ਤੱਕ ਉਹ ਤੋਂ ਤਲਾਕ ਨਾ ਹੁੰਦਾ ਉਨੀ ਦੇਰ ਤੱਕ ਇਸ ਮੈਰਿਜ ਨੂੰ ਸਹੀ ਨਹੀਂ ਸੀ ਮੰਨਿਆ ਜਾਣਾ। ਤੇ ਹੁਣ ਇਹ ਡਰ ਇਹਨੂੰ ਵੀ ਕਿਤੇ ਨਾ ਕਿਤੇ ਸੀ ਕਿ ਕਦੇ ਨਾ ਕਦੇ ਆਖਰ ਰੇਣੂਕਾ ਨੂੰ ਪਤਾ ਚੱਲ ਹੀ ਜਾਏਗਾ ਕਿ ਮੈਂ ਦੂਜਾ ਵਿਆਹ ਕਰਵਾ ਲਿਆ ਆ। ਹੁਣ ਜਦੋਂ ਆਪਣੀ ਮਾਂ ਨੂੰ ਦੱਸਦਾ ਆ ਉਹਦੀ ਮਾਂ ਹੈ ਜਿਹੜੀ ਉਹਦੇ ਪਿਤਾ ਨੂੰ ਦੱਸਦੀ ਹੈ, ਆਪਸ 'ਚ ਉਹ ਗੱਲਾਂ ਕਰਦੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਤੋਂ ਛੁਟਕਾਰਾ ਪਾਇਆ ਜਾਏ। ਹੁਣ ਉਹਦੀ ਮਾਂ ਕੀ ਕਰਦੀ, ਇੱਕ ਪਲਾਨ ਬਣਾਉਂਦੀ ਹੈ। ਉਹ ਰੇਣੂਕਾ ਨੂੰ ਕਹਿੰਦੀ ਹੈ ਕਿ ਮੈਨੂੰ ਕਿਸੇ ਨੇ ਦੱਸਿਆ ਆ ਕਿ ਇੱਥੋਂ ਹੀ ਥੋੜ੍ਹੀ ਦੂਰ ਹੀ ਇੱਕ ਮੰਦਿਰ ਆ, ਉੱਥੇ ਆਪਾਂ ਜਾ ਕੇ ਅਗਰ ਪੂਜਾ ਪਾਠ ਕਰੀਏ ਤਾਂ ਤੇਰੇ ਜਿਹੜਾ ਉਹ ਬੱਚਾ ਹੋਣ ਵਾਲਾ ਹੋ ਜਾਏਗਾ ਜਲਦ। ਤਾਂ ਹੁਣ ਰੇਣੂਕਾ ਨੂੰ ਵੀ ਸੀਗਾ ਕਿ ਮੇਰੇ ਬੱਚਾ ਹੋ ਜੇ ਤਾਂ ਮੇਰਾ ਘਰ ਵਸ ਜਾਏਗਾ। ਹੁਣ ਉਹ ਕੀ ਕਰਦੀ ਹੈ, ਆਪਣੀ ਸੱਸ ਦੀ ਗੱਲ ਮੰਨ ਲੈਂਦੀ ਹੈ ਤੇ ਜਾਣ ਲਈ ਤਿਆਰ ਹੋ ਜਾਂਦੀ ਹੈ। ਹੁਣ ਇਹ ਦੋਨੋਂ ਜਣੀਆਂ ਉੱਥੇ ਜਾਂਦੀਆਂ ਆ, ਇਹਦਾ ਸਹੁਰਾ ਨਹੀਂ ਨਾਲ ਜਾਂਦਾ, ਇਹ ਦੋਨੋਂ ਹੀ ਜਾਂਦੀਆਂ ਆ ਬੱਸ 'ਤੇ। ਤੇ ਜਦੋਂ ਉੱਥੇ ਜਾਂਦੀਆਂ ਆ, ਉੱਥੇ ਪੂਜਾ ਪਾਠ ਕਰਦੀਆਂ ਆ। ਇਹਦੀ ਸੱਸ ਨੇ ਜਾਣਬੁੱਝ ਕੇ ਦੇਰ ਕੀਤੀ ਉੱਥੇ ਪੂਜਾ ਪਾਠ ਕਰਦਿਆਂ ਤਾਂ ਕਿ ਰਾਤ ਦਾ ਸਮਾਂ ਹੋ ਜੇ ਤੇ ਸਾਨੂੰ ਕੋਈ ਬੱਸ ਨਾ ਮਿਲੇ। ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਰਾਤ ਦਾ ਸਮਾਂ ਹੋ ਜਾਂਦਾ ਹੈ, ਇਹਨਾਂ ਨੂੰ ਬੱਸ ਉੱਥੇ ਕੋਈ ਮਿਲਦੀ ਨਹੀਂ। ਫਿਰ ਇਹਦੀ ਸੱਸ ਹੈ ਜਿਹੜੀ ਇਹਦੇ ਸਹੁਰੇ ਨੂੰ ਫੋਨ ਕਰਦੀ ਹੈ ਕਿ ਸਾਨੂੰ ਤੁਸੀਂ ਆ ਕੇ ਲੈ ਕੇ ਜਾਓ, ਸਾਨੂੰ ਇੱਥੇ ਦੇਰ ਹੋ ਗਈ ਹੈ, ਸਾਨੂੰ ਹੁਣ ਬੱਸ ਨਹੀਂ ਮਿਲ ਰਹੀ। ਤਾਂ ਹੁਣ ਇਹਦਾ ਸਹੁਰਾ ਉੱਥੇ ਆਉਂਦਾ ਆ ਤਾਂ ਉਹ ਇਹਨਾਂ ਦੋਨਾਂ ਨੂੰ ਇਹ ਜਿਹੜਾ ਆਪਣੇ ਨਾਲ ਬਾਈਕ 'ਤੇ ਬਿਠਾ ਕੇ ਲੈ ਕੇ ਜਾਂਦਾ ਆ ਵਾਪਸ ਘਰ ਨੂੰ। ਤੇ ਹੁਣ ਇਹ ਜਦੋਂ ਬਾਈਕ 'ਤੇ ਬਹਿੰਦੀਆਂ ਆ, ਕੁਛ ਦੂਰ ਜਾਂਦੀਆਂ ਆ, ਤਾਂ ਹੁਣ ਇਹ ਜਦੋਂ ਆਪਣੇ ਪਿੰਡ ਦੇ ਨੇੜੇ ਪਹੁੰਚਦੇ ਆ ਤਾਂ ਇਹਦਾ ਸਹੁਰਾ ਜਿਹੜਾ ਇਹਦੀ ਸੱਸ ਨੂੰ ਕੂਹਣੀ ਮਾਰਦਾ ਆ, ਕਿਉਂਕਿ ਇਹਦੀ ਸੱਸ ਸੀਗੀ ਜਿਹੜੀ ਉਹ ਵਿਚਕਾਰ ਬੈਠੀ ਹੁੰਦੀ ਹੈ ਤੇ ਪਿੱਛੇ ਰੇਣੂਕਾ ਬੈਠੀ ਹੁੰਦੀ ਹੈ। ਹੁਣ ਜਦੋਂ ਸਹੁਰਾ ਕੂਹਣੀ ਮਾਰਦਾ ਆ ਤਾਂ ਇਹ ਹੈ ਜਿਹੜੀ ਇਹਦੀ ਸੱਸ ਹੁੰਦੀ ਹੈ, ਉਹ ਆਪਣੀ ਨੂੰਹ ਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਨੀਚੇ ਸੁੱਟ ਦਿੰਦੀ ਹੈ। ਹੁਣ ਜਦੋਂ ਉਹ ਨੀਚੇ ਡਿੱਗਦੀ ਹੈ ਤਾਂ ਇਹ ਬਾਈਕ ਨੂੰ ਰੋਕਦੇ ਹੈ ਤਾਂ ਕਿਸੇ ਭਾਰੀ ਚੀਜ਼ ਦੇ ਨਾਲ ਇਹਦੇ ਸਿਰ 'ਤੇ ਹਮਲਾ ਕਰਦੇ ਹੈ, ਇਹਦੇ ਸਿਰ ਦੇ ਉੱਪਰ ਕੋਈ ਭਾਰੀ ਚੀਜ਼ ਮਾਰਦੇ ਹੈ, ਜਿਹਦੇ ਨਾਲ ਹੈ ਜਿਹੜਾ ਇਹਦੀ ਜਾਨ ਨਿਕਲ ਜਾਂਦੀ ਹੈ। ਹੁਣ ਇਸ ਤੋਂ ਬਾਅਦ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਇਹ ਬਚ ਜੇ, ਹੁਣ ਇਹ ਕੀ ਕਰਦੇ ਆ, ਇਹਦਾ ਸਾੜੀ ਜਿਹੜੀ ਹੁੰਦੀ ਹੈ, ਸਾੜੀ ਦਾ ਪੱਲੂ ਹੁੰਦਾ ਆ, ਉਹਦੇ ਨਾਲ ਉਹਦਾ ਗਲਾ ਵੀ ਘੁੱਟਦੇ ਆ। ਗਲਾ ਘੁੱਟ ਕੇ ਚੰਗੀ ਤਰ੍ਹਾਂ ਕਨਫਰਮ ਕੀਤਾ ਜਾਂਦਾ ਆ ਕਿ ਇਹ ਹੁਣ ਮਰ ਗਈ ਹੈ। ਤਾਂ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਹੁਣ ਇਹ ਮਰ ਚੁੱਕੀ ਹੈ, ਤਾਂ ਹੁਣ ਇਹ ਕੀ ਕਰਦੇ ਆ, ਇਹਦੀ ਸਾੜੀ ਦਾ ਪੱਲਾ ਲੈ ਕੇ ਉਹਨੂੰ ਮੋਟਰਸਾਈਕਲ ਦੇ ਟਾਇਰ ਦੇ ਵਿੱਚ ਇੱਦਾਂ ਫਸਾਉਂਦੇ ਆ ਜਿੱਦਾਂ ਵੇਖਣ ਵਾਲਿਆਂ ਨੂੰ ਵੀ ਲੱਗੇ ਕਿ ਇਹਦੀ ਸਾੜੀ ਹੈ ਜਿਹੜੀ ਉਹ ਬਾਈਕ 'ਤੇ ਚੱਲਦਿਆਂ ਉਹ ਫਸ ਗਈ ਹੋਣੀ ਹੈ, ਜਿਹਦੇ ਕਰਕੇ ਇਹ ਡਿੱਗ ਗਈ ਅਤੇ ਉਹਦੇ ਕਰਕੇ ਇਹਦੀ ਮੌਤ ਹੋਈ ਹੈ। ਹੁਣ ਇਹ ਜਦੋਂ ਉਹਦੀ ਸਾੜੀ ਦਾ ਪੱਲਾ ਹੈ ਜਿਹੜਾ ਉਹ ਚੰਗੀ ਤਰ੍ਹਾਂ ਮੋਟਰਸਾਈਕਲ ਦੇ ਵਿੱਚ ਫਸਾਉਂਦੇ ਹੈ ਤਾਂ ਉਸ ਤੋਂ ਬਾਅਦ ਇਹਦਾ ਸਹੁਰਾ ਕੀ ਕਰਦਾ ਆ, ਕੁਛ ਦੂਰ ਉਹਨੂੰ ਘਸੀਟਦਾ ਹੋਇਆ ਲੈ ਕੇ ਜਾਂਦਾ ਆ, ਤਕਰੀਬਨ 120 ਫੁੱਟ ਉਹਨੂੰ ਘਸੀਟ ਕੇ ਲੈ ਕੇ ਜਾਂਦਾ ਆ। ਹੁਣ ਉਸ ਤੋਂ ਬਾਅਦ ਕੀ ਹੁੰਦਾ ਆ, ਜਦੋਂ ਇਹ 120 ਫੁੱਟ ਘਸੀਟਦਾ ਆ ਤਾਂ ਹੁਣ ਇਹਦੀ ਜਿਹੜੀ ਸੱਸ ਸੀਗੀ ਉਹ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਦੀ ਹੈ ਜਾਣ ਬੁੱਝ ਕੇ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਉਹ ਮਰ ਚੁੱਕੀ ਹੈ। ਤਾਂ ਹੁਣ ਕੀ ਹੁੰਦਾ, ਜਦੋਂ ਇਹਦੀ ਸੱਸ ਤੇ ਸਹੁਰਾ ਰੌਲਾ ਪਾਉਂਦੇ ਆ ਤੇ ਸਾਰੇ ਪਿੰਡ ਵਾਲੇ ਉੱਥੇ ਆ ਜਾਂਦੇ ਆ। ਪਿੰਡ ਵਾਲੇ ਆਉਣ ਤੋਂ ਬਾਅਦ ਜਦੋਂ ਉਹਨੂੰ ਹੌਸਪੀਟਲ ਲੈ ਕੇ ਜਾਂਦੇ ਆ ਤਾਂ ਉੱਥੇ ਜੋ ਵੀ ਹੁੰਦਾ ਉਹ ਤੁਹਾਨੂੰ ਅਸੀਂ ਦੱਸਿਆ ਪਹਿਲਾਂ ਹੀ ਇਸ ਕਹਾਣੀ 'ਚ। ਤਾਂ ਹੁਣ ਇਸ ਤੋਂ ਬਾਅਦ ਇਹਨਾਂ ਨੂੰ ਇੱਥੇ ਇਹ ਨਹੀਂ ਸੀ ਪਤਾ, ਹਾਲਾਂਕਿ ਇਹਨਾਂ ਨੇ ਜੋ ਵੀ ਕੀਤਾ ਉਹਦੇ ਬਾਰੇ ਇਹਨਾਂ ਦੇ ਬੇਟੇ ਨੂੰ ਵੀ ਜਾਣਕਾਰੀ ਸੀਗੀ, ਇਹ ਤਿੰਨੋਂ ਮਿਲੇ ਹੋਏ ਸੀਗੇ। ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜੋ ਇਹ ਕਰ ਰਹੇ ਹੈ ਉਹ ਪੋਸਟਮਾਰਟਮ ਦੇ ਵਿੱਚ ਤਾਂ ਸਭ ਕੁਝ ਆ ਜਾਣਾ ਆ। ਤਾਂ ਇਹਨੂੰ ਇੱਥੇ ਇਹ ਲੱਗਦਾ ਸੀਗਾ ਇਹਦੇ ਸੱਸ ਸਹੁਰੇ ਨੂੰ ਕਿ ਅਸੀਂ ਪੋਸਟਮਾਰਟਮ ਤਾਂ ਕਰਵਾਉਣਾ ਹੀ ਨਹੀਂ, ਉਹ ਤਾਂ ਕਿਸੇ ਪਿੰਡ ਵਾਲੇ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਉਸ ਤੋਂ ਬਾਅਦ ਜਿਹੜਾ ਇਹਦੀ ਰੇਣੂਕਾ ਦਾ ਜਿਹੜਾ ਉਹ ਪੋਸਟਮਾਰਟਮ ਹੋ ਸਕਿਆ। ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਹੁੰਦੀ ਹੈ, ਉਹ ਉਹਦੇ ਪੇਕੇ ਵਾਲਿਆਂ ਨੂੰ ਹੈ ਜਿਹੜੀ ਉਹ ਸੌਂਪ ਦਿੱਤੀ ਜਾਂਦੀ ਹੈ, ਇਹਦੇ ਪੇਕੇ ਪਰਿਵਾਰ ਨੂੰ। ਉਸ ਤੋਂ ਬਾਅਦ ਉਹ ਆਪਣੇ ਹਿੰਦੂ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਦਾ ਅੰਤਿਮ ਸੰਸਕਾਰ ਕਰਦੇ ਆ ਤੇ ਇਹਨਾਂ ਤਿੰਨਾਂ ਨੂੰ ਹੈ ਜਿਹੜਾ ਉਹ ਜੇਲ੍ਹ ਪਹੁੰਚਾਇਆ ਜਾਂਦਾ ਹੈ। ਇਹ ਘਟਨਾ ਹੈ ਜਿਹੜੀ ਉਹ 18 ਮਈ 2025 ਦੀ ਹੈ। ਹੁਣ ਇਸ ਤੋਂ ਬਾਅਦ ਇਹਨਾਂ ਤੇ ਮੁਕੱਦਮਾ ਚੱਲ ਰਿਹਾ ਆ ਤੇ ਅਸੀਂ ਉਮੀਦ ਕਰਨੇ ਆ ਕਿ ਇਹਨਾਂ ਨੂੰ, ਐਵੇਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।